ਬਰਨਾਲਾ ਦੇ ਪਿੰਡ ਸਹਿਣਾ ਦੇ ਵਿੱਚ ਉਸ ਵੇਲੇ ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ, ਜਦੋਂ ਇੱਕ ਘਰ ਦਾ ਵਿਅਕਤੀ ਘਰੋਂ ਬਾਹਰ ਗਿਆ ਹੋਇਆ ਸੀ ਤੇ ਰਾਤ ਨੂੰ ਜਦੋਂ ਘਰ ਵਾਪਸ ਨਹੀਂ ਮੁੜਦਾ, ਪਰਿਵਾਰਕ ਮੈਂਬਰਾਂ ਵੱਲੋਂ ਭਾਲ ਕੀਤੀ ਜਾਂਦੀ ਹੈ ਤੇ ਉਸ ਵਿਅਕਤੀ ਦੀ ਲਾਸ਼ ਨਹਿਰ ਦੇ ਕਿਨਾਰੇ ਖੂਨ ਨਾਲ ਲੱਥਪੱਥ ਮਿਲਦੀ ਹੈ। ਇਸ ਦੌਰਾਨ ਪਰਿਵਾਰਕ ਮੈਂਬਰ ਇਹ ਦੇਖ ਕੇ ਦੰਗ ਰਹਿ ਜਾਂਦੇ ਨੇ। ਦੱਸਦੇ ਕਿ ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਰਾਤ ਨੂੰ ਉਸਦਾ ਭਰਾ ਜਦ ਘਰ ਵਾਪਸ ਨਹੀਂ ਆਉਂਦਾ ਤਾਂ ਉਹਨਾਂ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ ਤੇ ਪਿੰਡ ਦੀ ਨਹਿਰ ਦੇ ਕੰਢੇ ਜਦ ਜਾਂਦੇ ਨੇ ਤਾਂ ਉੱਥੇ ਲਾਸ਼ ਮਿਲਦੀ ਹੈ। ਉਧਰ ਮੌਕੇ ਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਜਿੱਥੇ ਕਿ ਸਹਿਣਾ ਪੁਲਿਸ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲਿਆ। ਫਿਲਹਾਲ ਪੋਸਟਮਾਰਟਮ ਦੇ ਲਈ ਬਰਨਾਲਾ ਦੇ ਹਸਪਤਾਲ 'ਚ ਭੇਜ ਦਿੱਤਾ ਹੈ। ਇਸ ਮੌਕੇ ਮ੍ਰਿਤਕ ਦੇ ਭਰਾ ਭੋਲਾ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸ਼ਾਮ ਨੂੰ ਛੇ ਵਜੇ ਦੇ ਕਰੀਬ ਜਦੋਂ ਉਸਦਾ ਭਰਾ ਘਰੋਂ ਚਲਾ ਗਿਆ ਸੀ ਤਾਂ ਸਵੇਰ ਤੱਕ ਉਸ ਦੀ ਭਾਲ ਕਰਦੇ ਰਹੇ, ਕਿਉਂਕਿ ਰਾਤ ਵਾਪਸ ਨਹੀਂ ਆਇਆ। ਜਦ ਦੇਖਿਆ ਨਹਿਰ ਦੇ ਕੰਢੇ ਜਾ ਕੇ ਲਾਸ਼ ਮਿਲੀ, ਜਿੱਥੇ ਕਿ ਇਸ ਤੇ ਇੱਟਾਂ ਰੋੜਿਆਂ ਨਾਲ ਕਈ ਵਾਰ ਹਮਲੇ ਕੀਤੇ ਗਏ। ਅਜਿਹਾ ਮ੍ਰਿਤਕ ਦੇ ਭਰਾ ਦਾ ਦਾਅਵਾ ਹੈ ਕਿ ਇੱਟਾਂ ਰੋੜੇ ਦੇ ਨਾਲ ਹਮਲੇ ਕੀਤੇ ਗਏ। ਉੱਧਰ ਜੇਕਰ ਗੱਲ ਕਰੀਏ ਪੁਲਿਸ ਦੀ, ਤਾਂ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਦੇ ਕਿ ਮ੍ਰਿਤਕ ਦੀ ਉਮਰ ਛੱਤੀ ਸਾਲ ਦੇ ਕਰੀਬ ਹੈ ਤੇ ਤਿੰਨ ਬੱਚੇ ਨੇ, ਮਜ਼ਦੂਰੀ ਦਾ ਕੰਮ ਕਰਦਾ ਸੀ। ਹਾਲਾਂਕਿ ਇਹ ਕਤਲ ਕਿਉਂ ਹੋਇਆ, ਕਿਸ ਵਜ੍ਹਾ ਨਾਲ ਹੋਇਆ, ਇਹ ਹਾਲੇ ਤੱਕ ਜਾਂਚ ਦਾ ਵਿਸ਼ਾ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦ ਹੀ ਆਰੋਪੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲਹਾਲ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ।
ਅਹ ਸੁਖਵਿੰਦਰ ਜੀ, ਇਹ ਤੁਹਾਡੇ ਪਿੰਡ ਇੱਕ ਵੱਡਾ ਹੁਣ ਮਸਲਾ ਜਿਹੜਾ ਹੋਇਆਗਾ ਹਨਾ ਦੁਬਾਰੇ ਕਤਲ ਵਾਲਾ, ਕੀ ਕਹਿਣਾ ਚਾਹੁੰਦੇ ਹੋ? ਕੀ ਮਾਮਲਾ ਕੀ ਹੈ ਜੀ ਇਹ?
ਇੱਕ ਨਾ ਸਾਡੇ ਪਿੰਡ ਦਾ ਅਤੀ ਗਰੀਬ ਮਜ਼ਦੂਰ ਗਰੀਬ ਪਰਿਵਾਰ ਹੈਗਾ, ਉਹਦਾ ਨਾਮ ਸੀਗਾ ਮੱਘਰ ਸਿੰਘ ਪੁੱਤਰ ਗੁਰਮੇਲ ਸਿੰਘ, ਉਮਰ ਸੀ ਉਹਦੀ ਚਾਲੀ ਸਾਲ ਦੇ ਕਰੀਬ, ਜਿਹਦੇ ਦੋ ਲੜਕੀਆਂ ਇੱਕ ਲੜਕਾ ਸੀਗਾ। ਉਹ ਕੱਲ੍ਹ ਸ਼ਾਮ ਨੂੰ ਘਰੋਂ ਗਿਆ ਅਤੇ ਵਾਪਸ ਨਹੀਂ ਆਇਆ। ਪਰਿਵਾਰ ਉਹਦਾ ਭਾਲ ਕਰਦਾ ਰਿਹਾ ਸਾਰੀ ਰਾਤ ਅਤੇ ਜਦੋਂ ਸਵੇਰੇ ਪਤਾ ਲੱਗਿਆ ਕਿ ਜਿਹੜੀ ਉਹਦੀ ਲਾਸ਼ ਆ ਉਹ ਨਹਿਰ ਦੇ ਕੰਨੀ 'ਤੇ ਪਈ ਸੀਗੀ, ਜਦੋਂ ਕਿ ਉਹਦੇ ਸਿਰ ਵਿੱਚ ਸਿਰ ਵਿੱਚ ਕਾਫੀ ਰੋੜਿਆਂ ਰੂੜਿਆਂ ਨਾਲ ਜ਼ਖਮ ਸੀਗੇ, ਬਲੱਡ ਬਹੁਤ ਜ਼ਿਆਦਾ ਨਿਕਲਿਆ ਹੋਇਆ ਸੀ, ਤਾਂ ਉਹਦੀ ਜਦੋਂ ਲੋਕਾਂ ਨੇ ਦੇਖਿਆ ਜਾ ਕੇ ਤਾਂ ਉਹਦੀ ਮੌਤ ਹੋ ਚੁੱਕੀ ਸੀ। ਉਹ ਤੋਂ ਬਾਅਦ ਥਾਣਾ ਸਹਿਣਾ ਦੇ ਮੁਖੀ ਗੁਰਵਿੰਦਰ ਸਿੰਘ ਘਟਨਾ ਸਥਾਨ 'ਤੇ ਪਹੁੰਚੇ, ਫਿਰ ਡੀ ਐਸ ਪੀ ਤਪਾ ਜੀ ਆਏ, ਭਦੌੜ ਪੁਲਿਸ ਆਈ, ਤਾਂ ਉਹਨਾਂ ਨੇ ਜਿਹੜੀ ਲਾਸ਼ ਨੂੰ ਆਪਦੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਜਿਹੜਾ ਉਹ ਸਰਕਾਰੀ ਹਸਪਤਾਲ ਬਰਨਾਲੇ ਰਵਾਨਾ ਕਰ ਦਿੱਤੀ। ਪਰੰਤੂ ਪਰਿਵਾਰ ਆ ਜਿਹੜਾ ਹਜੇ ਮੇਰੇ ਨਾਲ ਉਹਦਾ ਭਰਾ ਹੈਗਾ ਬਾਈ ਭੋਲਾ ਸਿੰਘ, ਉਹਦੇ ਪਿਤਾ ਜੀ ਉਹ ਵੀ ਇੱਥੇ ਹੈਗੇ ਅਤੇ ਬਾਕੀ ਸਾਰੇ ਆ ਜਿਹੜੇ ਉਹਦੇ ਭਰਾ ਚਾਚੇ ਤਾਇਆਂ ਦੇ ਮੁੰਡੇ ਹੈਗੇ ਉਹ ਵੀ ਇੱਥੇ ਹੈਗੇ। ਇਹ ਵੀ ਪ੍ਰਸ਼ਾਸਨ ਤੋਂ ਹੀ ਮੰਗ ਕਰ ਰਹੇ ਆ ਕਿ ਜਿਹੜਾ ਉਹਦਾ ਕਤਲ ਹੋਇਆਗਾ ਮੱਘਰ ਸਿੰਘ ਦਾ, ਵੀ ਉਹਦੀ ਨਿਰਪੱਖ ਜਾਂਚ ਹੋਵੇ, ਪਰਿਵਾਰ ਨੂੰ ਇਨਸਾਫ ਮਿਲੇ। ਦੋ ਧੀਆਂ ਦਾ ਬਾਪ ਸੀਗਾ ਉਹ, ਮਿਹਨਤ ਮਜ਼ਦੂਰੀ ਕਰਕੇ ਸਪਰੇਅ ਵਗੈਰਾ ਕਰਦਾ ਸੀਗਾ ਤੇ ਆਪਦਾ ਟਾਈਮ ਪਾਸ ਵਧੀਆ ਬੱਚੇ ਪਾਲਦਾ ਸੀਗਾ ਜੀ।
ਕੀ ਲੱਗਦਾ ਕੀ ਹੈ ਤੁਹਾਨੂੰ ਕਤਲ ਦਾ ਮੋਟਿਵ ਜੀ ਇਹ?
ਦੇਖੋ ਜੀ, ਹੁਣ ਪੁਲਿਸ ਡੂੰਘਾਈ ਨਾਲ ਜਾਂਚ ਕਰ ਰਹੀ ਹੈ, ਅਸੀਂ ਪਰਿਵਾਰ ਦੇ ਨਾਲ ਆ ਖੜ੍ਹੇ ਆਂਗੇ। ਜਿਵੇਂ ਵੀ ਪੁਲਿਸ ਮਤਲਬ ਕਿ ਸਾਨੂੰ ਦੱਸੂ ਵੀ ਆਹ ਇਹਦਾ ਕਤਲ ਸੀ, ਆਹ ਗੱਲਬਾਤ ਆ ਗਈ, ਤਾਂ ਅਸੀਂ ਉਸ ਹਿਸਾਬ ਨਾਲ ਦੇਖਾਂਗੇ ਵੀ ਪੁਲਿਸ ਸਾਨੂੰ ਇਨਸਾਫ ਦਿੰਦੀ ਹੈ ਕਿ ਨਹੀਂ। ਅਸੀਂ ਪ੍ਰਸ਼ਾਸਨ ਤੋਂ ਆਸ ਕਰ ਰਹੇ ਹਾਂ, ਵੱਡੀ ਮੰਗ ਆ ਕਿ ਸਾਡੀ ਮਤਲਬ ਕਿ ਪ੍ਰਸ਼ਾਸਨ ਸਾਨੂੰ, ਪਰਿਵਾਰ ਨੇ ਭਰੋਸਾ ਗਾ ਵੀ ਹਾਂ ਪ੍ਰਸ਼ਾਸਨ ਜਿਹੜਾ ਉਹ ਡੂੰਘਾਈ ਨਾਲ ਜਾਂਚ ਕਰਕੇ ਸਾਨੂੰ ਇਨਸਾਫ ਦੇਊਗਾ ਜੀ।
ਅੱਛਾ ਬਾਈ ਜੀ, ਕੀ ਨਾਂ ਗਾ ਤੁਹਾਡਾ?
ਭੋਲਾ ਸਿੰਘ ਹੈ ਜੀ।
ਭੋਲਾ ਸਿੰਘ ਜੀ, ਇੱਕ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਹੈ, ਜਿਹੜਾ ਤੁਹਾਡਾ ਭਰਾ ਦੱਸਿਆ ਜਾਂਦਾ ਵੀ ਇਹ ਜਿਹਦੀ ਮੌਤ ਹੋਈ ਆ, ਤੇ ਕਦੋਂ ਤੋਂ ਘਰੋਂ ਇਹ ਲਾਪਤਾ ਸੀ, ਕਦੋਂ ਤੁਹਾਨੂੰ ਜਾਣਕਾਰੀ ਮਿਲੀ ਹੈ ਜੀ ਇਹਦੀ?
ਕੱਲ੍ਹ ਸ਼ਾਮ ਨੂੰ ਗਿਆ ਜੀ ਘਰੋਂ ਛੇ ਸਾਢੇ ਛੇ ਵਜੇ ਜਾ ਕੇ ਤੇ ਸੁਬਾਹ ਅਸੀਂ ਰਾਤ ਨੂੰ ਭਾਲਿਆ ਭੁੱਲਿਆ ਜੀ, ਸੁਬਾਹ ਥਿਆ ਸਾਨੂੰ ਉੱਥੇ ਡੈੱਡ ਬੋਡੀ ਦੀ ਨਹਿਰ ਤੋਂ।
ਹੂੰ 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 ਕਿਹੋ ਜਿਹੇ ਹਾਲਾਤਾਂ ਦੇ ਵਿੱਚ ਸੀ ਡੈੱਡ ਬੋਡੀ ਇਹਦੀ?
ਇੱਟਾਂ ਉੱਟਾਂ ਰੋੜੇ ਰਾੜੇ ਮਾਰੇ ਵੇ ਸਿਰ 'ਚ।
ਹੂੰ
ਉਹ ਪੁਲਿਸ ਕਾਰਵਾਈ ਕਰੀ ਜਾਂਦੇ, ਦੇਖਦੇ ਕੀ ਬਣਦਾ।
ਕਿੰਨੀ ਕੁ ਇਹਦੀ ਉਮਰ ਹੈ, ਕਿੰਨੇ ਬੱਚੇ ਆ ਇਹਦੇ?
ਬੱਚੇ ਤਿੰਨ ਆ ਜੀ।
ਹੂੰ ਇਹਦੀ ਉਮਰ ਕਿੰਨੀ ਹੈ ਮੁੰਡੇ ਦੀ?
ਉਮਰ ਸੈਂਤੀ ਅਠੱਤੀ ਸਾਲ ਦੀ।
ਤੇ ਕੀ ਕੰਮ ਧੰਦਾ ਕੀ ਕਰਦਾ ਸੀ?
ਦਿਹਾੜੂ ਕਰਦਾ ਸੀ ਆਪਣਾ ਇੱਥੇ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਨਹੀਂ ਤਾਂ ਹੀ ਕਹਿਣਾ ਵੀ ਜਿਹੜਾ ਸਾਨੂੰ ਬਸ ਇਨਸਾਫ ਮਿਲੇ ਇਹਦਾ, ਵੀ ਜਿਹੜਾ ਬੰਦੇ ਨੇ ਕੋਈ ਕਾਰਵਾਈ ਕਰੀ ਹੈ ਉਹ ਸਾਹਮਣੇ ਆਵੇ।
ਹੂੰ ਹੂੰ ਤੇ ਉਹਦੇ ਹੁਣ ਮੁੰਡੇ ਦੀ ਡੈੱਡ ਬੋਡੀ ਕਿੱਥੇ ਆ ਜੀ?
ਉਹ ਹਸਪਤਾਲ ਭੇਜਤੀ।
ਓਕੇ।
ਫਲੋ ਬਣ ਜਾਂਦਾ ਇੱਕ ਵਾਰੀ।
ਹਾਂ ਸਰ, ਜਿਹੜੀ ਇਹ ਡੈੱਡ ਬੋਡੀ ਮਿਲੀ ਹੈ ਜੀ, ਮਰਨ ਵਾਲਾ ਕੌਣ ਸੀ ਤੇ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸੀ ਤੇ ਮੁੱਢਲੀ ਪੜਤਾਲ ਦੇ ਵਿੱਚ ਕੀ ਸਾਹਮਣੇ ਆਇਆ ਜੀ?
ਆ ਮੁੱਢਲੀ ਪੜਤਾਲ ਦੇ ਵਿੱਚ ਇਹ ਸਾਹਮਣੇ ਆਇਆ ਵੀ ਜਿਹੜਾ ਮਰਨ ਵਾਲਾ ਬੰਦਾ ਇਹ ਸਹਿਣੇ ਦੇ ਰਹਿਣ ਵਾਲਾ, ਮੱਘਰ ਸਿੰਘ ਇਹਦਾ ਨਾਂ, ਔਰ ਇਹ ਚਾਲੀ ਪੰਤਾਲੀ ਸਾਲ ਦੀ ਉਮਰ ਹੈ, ਚਾਲੀ ਤੋਂ ਪੰਤਾਲੀ ਦੇ ਵਿੱਚ ਇਹਦੀ ਉਮਰ ਹੈ ਇਹ।
ਹੂੰ
ਤੇ ਇਹ ਸਾਨੂੰ ਅੱਜ ਸਵੇਰੇ ਸੂਚਨਾ ਮਿਲੀ ਸੀ ਵੀ ਇੱਥੇ ਇੱਕ ਨਹਿਰ ਦਾ ਪੱਤਣ ਆ, ਜਿਹੜਾ ਪੁਲ ਆ, ਪੁਲ ਤੋਂ ਸੌ ਕੁ ਮੀਟਰ ਨਾਰਥ ਵੱਲ ਪੱਤਣ ਤੇ ਇੱਕ ਬੰਦਾ ਪਿਆ ਤੇ ਜਿਹਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ। ਤਾਂ ਅਸੀਂ ਇੱਥੇ ਆ ਕੇ ਡੈੱਡ ਬਾਡੀ ਨੂੰ ਅ, ਮੌਕਾ ਮੁਲਾਹਜ਼ਾ ਕਰਕੇ ਡੈੱਡ ਬਾਡੀ ਨੂੰ ਪੋਸਟਮਾਰਟਮ ਵਾਸਤੇ ਹਸਪੀਟਲ ਭੇਜਤਾ ਤੇ ਪਰਿਵਾਰ ਦੇ ਬਿਆਨਾਂ ਤੇ ਐਫ ਆਈ ਆਰ ਲੌਜ ਕੀਤੀ ਜਾ ਰਹੀ ਹੈ। ਬਾਕੀ ਜੋ ਵੀ ਅ, ਅ, ਅਗਲੇਰੀ ਤਫਤੀਸ਼ ਦੇ ਵਿੱਚ ਆਊਗਾ, ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੀ ਸਰ ਕੋਈ ਟੀਮਾਂ ਬਰੀਕੀ ਨਾਲ ਕੋਈ ਇਹਦੀ ਜਾਂਚ ਵੀ ਕਰ ਰਹੀਆਂ ਜੀ?
ਸਾਰੀਆਂ ਟੀਮਾਂ ਲਾਤੀਆਂ, ਕੈਮਰੇ ਵਾਲੀ ਟੀਮ ਲਾ ਦਿੱਤੀ ਗਈ ਹੈ, ਫੋਰੈਂਸਿਕ ਟੀਮ ਨੂੰ ਬੁਲਾ ਲਿਆ, ਫੋਰੈਂਸਿਕ ਟੀਮ ਆਪਣੀ ਜਾਂਚ ਕਰ ਰਹੀ ਹੈ ਔਰ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਊਗਾ।
ਹੂੰ।